ਦੋਸਤੋ ਦੇਖੋ, ਅੱਜ ਮੈਂ ਬਾਈ ਕਟਾਈ ਕਰ ਰਿਹਾ 4x4 ਤੇ ਇੰਨੀ ਕਟਾਈ ਕਿਸੇ ਹੋਰ ਟਰੈਕਟਰ ਦੀ ਨਹੀਂ ਆਉਂਦੀ, ਬਹੁਤ ਜ਼ਿਆਦਾ ਕਟਾਈ ਆ ਟਰੈਕਟਰ ਦੀ।
ਇੱਕੋ ਰੇਟ ਐਵਰੇਜ ਨਹੀਂ ਕਹਿ ਸਕਦਾ ਕਿ ਸਾਡਾ ਇੰਨਾ ਹੀ ਖਾਂਦਾ।
ਜੀ।
ਕੰਡੀਸ਼ਨ ਹੈ ਭਾਜੀ, ਉਸ ਲੋਡ ਦੇ ਉੱਤੇ ਬਾਕੀ ਟਰੈਕਟਰ ਨਾਲੋਂ 10 ਤੋਂ 15% ਸਾਡਾ ਜਿਹੜਾ ਡੀਜ਼ਲ ਹੈ ਸੇਵ ਕਰਕੇ ਦੇਊਗਾ।
ਦੂਜੇ ਟਰੈਕਟਰ ਨਾਲੋਂ।
ਹਾਂ, ਅਗਰ 4 ਸਿਲੰਡਰ ਵਿੱਚ ਇੰਜਨ ਹੈ ਭਾਜੀ ਇਸ ਟਰੈਕਟਰ ਦਾ।
ਠੀਕ ਹੈ ਜੀ।
ਠੀਕ ਹੈ ਜੀ। ਟਰੈਕਟਰ ਦੀਆਂ ਸਪੋਰਟਾਂ ਦੀ ਗੱਲ ਕਰੀਏ ਭਾਜੀ, ਇਹਦੇ ਵਿੱਚ ਡਬਲ ਡਬਲ ਸਪੋਰਟਾਂ ਲੱਗੀਆਂ ਹੋਈਆਂ, ਦੇਖੋ ਕਲੱਚ ਤੋਂ ਲੈ ਕੇ ਫਰੰਟ ਤੱਕ ਦੀਆਂ। ਪਾਵਰਫੁਲ ਦੇ ਨਾਲ ਨਾਲ ਫਿਊਲ ਕੰਜੰਪਸ਼ਨ ਮਤਲਬ ਡੀਜ਼ਲ ਵੀ ਘੱਟ ਖਾਵੇ।
ਘੱਟ ਖਾਵੇ।
ਜਾਂ ਚਲਾਨ ਵਿੱਚ ਵੀ ਬਿਲਕੁਲ ਬਿਲਕੁਲ ਸਾਇਲੈਂਟ ਹੈ, ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ, ਹਾਂ, ਆਵਾਜ਼ ਘੱਟ ਹੈ।
ਆਵਾਜ਼ ਘੱਟ ਆ।
ਸੀਟ ਤੇ ਤੁਸੀਂ ਬੈਠ ਕੇ ਦੇਖੋ, ਇਹਦਾ ਪੂਰਾ ਕੰਫਰਟ ਹੈ। ਠੀਕ ਹੈ। ਦੂਜੀ ਚੀਜ਼ ਵਾਈਬ੍ਰੇਸ਼ਨਲੈਸ ਟਰੈਕਟਰ ਆਪਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ desh malwa ਤੇ ਮੈਂ harvinder brar. ਦੋਸਤੋ, ਅੱਜ ਆਪਾਂ PDFA Jagraon ਆਏ ਹੋਏ ਸੀ ਤੇ ਮੇਲੇ ਦੇ ਉੱਪਰ ਬਹੁਤ ਸਾਰੀ ਮਸ਼ੀਨਰੀ ਨਵੀਂ ਆਈ ਹੋਈ ਸੀ, ਪਰ ਅੱਜ ਜਿਹੜਾ ਟਰੈਕਟਰ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਤੁਸੀਂ ਨਾ ਆਮ ਹੀ ਟਰੈਕਟਰਾਂ ਦੇ ਇੱਥੇ ਹਰੇਕ ਬੰਦਾ ਲਿਖਾ ਲੈਂਦਾ ਝੋਟਾ। ਝੋਟਾ ਲਿਖਾਉਣਾ ਬਹੁਤ ਸੌਖਾ, ਪਰ ਝੋਟਾ ਹੋਣਾ ਫੇਰ ਹੀ ਪਤਾ ਲੱਗਦਾ। ਪਰ ਆਹ kubota ਵਾਲਿਆਂ ਨੇ ਸੱਚੀ ਝੋਟਾ ਲਿਆਂਦਾ ਬਾਈ, ਤੇ ਝੋਟੇ ਦੇ ਕੀ ਗੁਣ ਨੇ, ਤੇ ਵੱਡਾ ਟਰੈਕਟਰ ਆ, ਧਾਕਾ ਟਰੈਕਟਰ ਆ, ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਿਲਕੁਲ ਨਵੀਂ ਟੈਕਨੀਕ ਹਰ ਚੀਜ਼ 'ਚ ਹੈਗੀ ਆ, ਤੇ ਜਾਪਾਨ ਦੀ ਕੰਪਨੀ ਆ ਬਾਈ। ਤੇ ਬਾਈ ਆਪਣੇ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਇਹ ਝੋਟੇ 'ਚ ਕੀ ਕੀ ਗੁਣ ਨੇ ਤੇ ਕਿੰਨਾ ਕੁ ਗਾਹ ਪਾਉਂਦਾ ਇਹ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਸਾਨੂੰ ਪਹਿਲਾਂ ਤਾਂ ਇਸ ਝੋਟੇ ਬਾਰੇ ਜਾਣਕਾਰੀ ਦਿਓ। ਵੈਸੇ ਤਾਂ ਕੰਪਨੀ ਤੁਹਾਡੀ kubota, ਪਰ ਜਿਹਨੂੰ ਕਹੀਏ ਟਰੈਕਟਰ ਦੀ ਖੜਨੀ ਝੋਟਿਆਂ ਵਰਗੀ ਆ, ਜਿਵੇਂ ਤੁਸੀਂ ਸਾਨੂੰ ਦੱਸਿਆ ਇਹਦੇ ਜਿਹੜੇ ਗੁਣ ਆ ਉਹ ਝੋਟਿਆਂ ਵਾਲੇ ਹੈਗੇ ਆ।
ਬਿਲਕੁਲ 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 ਸਰ, ਕਿਉਂਕਿ ਅੱਜ ਦੇ ਟਾਈਮ 'ਚ ਜੋ ਜ਼ਿਮੀਂਦਾਰ ਪੰਜਾਬ ਦਾ ਲਾ ਲਈਏ, ਹਰਿਆਣਾ ਦਾ ਲਾ ਲਈਏ, ਬਹੁਤ ਸੂਝਵਾਨ ਜ਼ਿਮੀਂਦਾਰ ਹੋ ਗਿਆ। ਕੋਈ ਵੀ ਚੀਜ਼ ਲੈਣ ਜਾਂਦਾ ਤਾਂ ਉਸ ਚੀਜ਼ ਦੀ ਕੰਪੈਰੀਜ਼ਨ ਕਰਦਾ, ਤਾਂ ਸਾਡੇ ਟਰੈਕਟਰ ਨੂੰ ਬਹੁਤ ਹੀ ਵਧੀਆ ਰਿਸਪੌਂਸ ਦੇ ਰਹੇ ਨੇ ਸਾਡੇ ਜਿਹੜੇ ਫਾਰਮਰ ਨੇ।
ਹਾਂਜੀ ਜੀ। ਜੀ
ਕਾਰਨ ਕਿਉਂ ਦੇ ਰਹੇ ਭਾਜੀ? ਕਿਉਂਕਿ ਸਾਡਾ ਟਰੈਕਟਰ ਜਿਹੜਾ ਬਾਕੀ ਟਰੈਕਟਰ ਨਾਲੋਂ ਆਪਾਂ ਕਹਿ ਸਕਦੇ ਹਾਂ ਕਿ ਆਪਣਾ ਜਿਹੜਾ ਟਰੈਕਟਰ ਇੱਕ ਤਾਂ ਮੇਨ ਚੀਜ਼ ਹੈਗਾ ਕੰਫਰਟ ਬਹੁਤ ਜ਼ਿਆਦਾ ਹੈ।
ਜੀ।
ਠੀਕ ਹੈ, ਕੰਫਰਟ ਵਿੱਚ ਆਪਣਾ ਟਰੈਕਟਰ ਸਭ ਤੋਂ ਟੋਪ 'ਤੇ ਆ।
ਵੀ ਬੰਦਾ ਬੈਠਦਾ ਤਾਂ ਇਹਨੂੰ ਫੀਲਿੰਗ ਆਉਂਦੀ ਆ ਕਾਰ ਵਰਗੀ,
ਬੈਠਦਾ ਵੀ ਆ, ਚਲਾਨ ਵਿੱਚ ਵੀ ਬਿਲਕੁਲ ਬਿਲਕੁਲ ਸਾਇਲੈਂਟ ਹੈ, ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ, ਕੋਈ ਹਾਂ, ਆਵਾਜ਼ ਘੱਟ ਆ।
ਆਵਾਜ਼ ਘੱਟ ਆ।
ਸੀਟ ਤੇ ਤੁਸੀਂ ਬੈਠ ਕੇ ਦੇਖੋ, ਇਹਦਾ ਪੂਰਾ ਕੰਫਰਟ ਹੈ। ਠੀਕ ਹੈ। ਦੂਜੀ ਚੀਜ਼ ਵਾਈਬ੍ਰੇਸ਼ਨਲੈਸ ਟਰੈਕਟਰ ਆਪਣਾ। ਠੀਕ ਹੈ।
ਠੀਕ ਹੈ ਜੀ।
ਮੇਨਲੀ ਜੋ ਅੱਜ ਦੇ ਟਾਈਮ 'ਚ ਜ਼ਿਮੀਂਦਾਰਾਂ ਨੂੰ ਰਿਕੁਆਇਰਮੈਂਟ ਹੈ।
ਵਾਈਬ੍ਰੇਸ਼ਨ ਦਾ ਮਤਲਬ ਜਿਵੇਂ ਆਪਾਂ ਆਮ ਟਰੈਕਟਰ ਤੇ ਬੈਠਣਾ ਤਾਂ ਐਂ ਜੇ ਬੰਦਾ ਹਨਾ ਕੰਮ ਕਮਾਹਟ ਬਹੁਤ ਹੁੰਦੀ ਹੈ।
ਬਿਲਕੁਲ ਬਿਲਕੁਲ, ਕੰਮ ਕਮਾਟ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਜ਼ਿਮੀਂਦਾਰ ਦੇਖੋ ਅੱਜ ਦੇ ਟਾਈਮ 'ਚ ਬਹੁਤ ਕੰਮ ਲੈਂਦਾ ਟਰੈਕਟਰ ਤੋਂ। ਠੀਕ ਹੈ ਜੀ। ਕੰਮ ਅਗਰ ਲਏਗਾ ਤਾਂ ਦਿਨ ਦੇ ਵਿੱਚ ਕਮ ਸੇ ਕਮ 6 ਘੰਟੇ 7 ਘੰਟੇ ਵੀ ਜ਼ਿਮੀਂਦਾਰ ਚਲਾਉਂਦੇ ਟਰੈਕਟਰ, ਤਾਂ ਕੋਈ ਵੀ ਅਗਰ ਟਰੈਕਟਰ ਕੰਫਰਟ ਚੀਜ਼ ਹੋਊਗੀ ਤਾਂ ਉਸ 'ਤੇ ਲੰਬੇ ਸਮੇਂ ਤੱਕ ਕੰਮ ਕਰ ਸਕਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਸੋ ਇਹ ਸਾਡਾ ਜੈਪਨੀਜ਼ ਪ੍ਰੋਡਕਟ ਹੈ, ਤੁਹਾਨੂੰ ਜਿਵੇਂ ਤੁਹਾਨੂੰ ਪਤਾ ਹੀ ਹੈ, ਸਾਰੇ ਵੀਰਾਂ ਨੂੰ ਪਤਾ ਜੈਪਨੀਜ਼ ਪ੍ਰੋਡਕਟ ਹੈ।
ਹਾਂਜੀ
ਤੇ ਇਹਦੇ ਵਿੱਚ ਜੋ ਖੂਬੀਆਂ ਤੁਹਾਨੂੰ ਦੱਸਿਆ, ਕੰਫਰਟ ਚੀਜ਼ ਹੈ, ਔਰ ਦੂਜੀ ਮੇਨ ਚੀਜ਼ ਜੋ ਅੱਜ ਦੇ ਟਾਈਮ 'ਚ ਰਿਕੁਆਇਰਡ ਹੈ ਜ਼ਿਮੀਂਦਾਰਾਂ ਨੂੰ ਕਿ ਪਾਵਰਫੁਲ ਦੇ ਨਾਲ ਨਾਲ ਫਿਊਲ ਕੰਜੰਪਸ਼ਨ ਮਤਲਬ ਡੀਜ਼ਲ ਵੀ ਘੱਟ ਖਾਵੇ।
ਹਾਂਜੀ। ਘੱਟ ਖਾਵੇ।
ਸੋ ਸਾਰੀਆਂ ਹੀ ਖੂਬੀਆਂ ਇਸ ਟਰੈਕਟਰ ਵਿੱਚ ਹੈਗੀਆਂ ਨੇ। ਕਿਵੇਂ ਸਾਡਾ ਟਰੈਕਟਰ ਡੀਜ਼ਲ ਖਰਚਾ ਘਟਾਉਂਦਾ।
ਬਾਈ ਇੱਕ ਸੌਰੀ ਥੋੜੀ ਗੱਲ ਵਿੱਚ ਆ, ਪਹਿਲਾਂ ਤਾਂ ਆਪਾਂ ਇਹ ਮਾਡਲ ਵਾਲੇ ਕਰਕੇ ਵੀ ਜਿਹੜਾ ਝੋਟੇ ਦਾ ਮਾਡਲ ਕਿਹੜਾ ਇਹ ਦੱਸੋ ਸਾਨੂੰ ਪਹਿਲਾਂ ਵੀ।
ਜੀ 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 ਸਰ, ਇਹ ਸਾਡਾ ਜਿਹੜਾ ਟਰੈਕਟਰ ਹੈਗਾ MU 5502 ਠੀਕ ਹੈ ਜੀ।
MU 5502।
ਡੀ ਇਹ ਹੈਗਾ ਭਾਜੀ ਆਪਣਾ 55 HP ਦੀ ਕੈਟਾਗਰੀ, ਠੀਕ ਹੈ ਜੀ।
ਤੇ ਬਾਈ ਕਿੰਨੇ ਹਾਰਸ ਪਾਵਰ ਹੈ ਇਹ? 55 HP
ਇਹ ਤੁਸੀਂ ਦੇਖ ਸਕਦੇ ਹੋ MU 5502।
ਜੀ।
MU ਮਤਲਬ ਭਾਜੀ ਇਹ ਮਲਟੀ ਯੂਟਿਲਿਟੀ ਟਰੈਕਟਰ ਹੈ, ਇਹ ਨਹੀਂ ਹੈ ਕਿ ਇਕੱਲਾ ਖੇਤੀ ਵਾਸਤੇ ਆ। ਤੁਸੀਂ ਮੰਨ ਲਓ ਇੱਥੇ ਹੱਲਾਂ ਤਵੀਆਂ ਦਾ ਮਤਲਬ ਵਧੀਆ ਕੰਮ ਕਰਦਾ ਜਾਂ ਰੋਟਾਵੇਟਰ ਤੇ ਹੀ ਵਧੀਆ ਕੰਮ ਕਰਦਾ।
ਹਾਂਜੀ
ਤੁਸੀਂ ਇਸ ਟਰੈਕਟਰ ਤੋਂ ਕੋਈ ਵੀ ਕੰਮ ਲੈ ਲਓ, ਕੋਈ ਵੀ ਮਤਲਬ ਤੁਸੀਂ ਕੰਬਾਈਨ ਤੇ ਚੜਾਉਣਾ ਆ, ਠੀਕ ਆ, ਟਰੋਲੀ ਦੇ ਹੱਕ ਨੂੰ ਲਾ ਲਓ ਤੇ ਰੋਟਾਵੇਟਰ, PTO ਦੇ ਉਪਕਰਨ ਹੋ ਗਏ, ਕੁਛ ਤੇ ਵੀ ਲਾਣਾ ਤੁਸੀਂ, ਤੁਹਾਨੂੰ ਇਹ ਸਾਰੇ ਟਰੈਕਟਰ ਨਾਲੋਂ ਬੈਸਟ ਪਰਫੋਰਮ ਕਰ ਦਊਗਾ ਮਤਲਬ, ਠੀਕ ਹੈ ਜੀ।
ਹਾਂਜੀ, ਠੀਕ ਹੈ। ਹਾਂ, ਰੋਟਾਵੇਟਰ ਤੇ ਚੜਾਉਣਾ, ਤੂੜੀ ਵਾਲੀ ਮਸ਼ੀਨ ਤੇ ਲਾਉਣਾ। ਠੀਕ ਹੈ ਜੀ।
ਔਰ ਦੂਜੀ ਚੀਜ਼ ਜਿਹੜੀ ਤੁਹਾਨੂੰ ਆਪਾਂ ਦੱਸਿਆ ਸੀਗਾ, ਸਾਡਾ ਟਰੈਕਟਰ ਦੀ ਅਗਰ ਗੱਲ ਕਰੀਏ, ਸਾਡਾ ਸਿਰ ਤੋਂ ਲੈ ਕੇ ਪੈਰ ਤੱਕ ਜਿਵੇਂ ਕਹਿ ਦਿੰਦੇ ਨੇ ਖੂਬੀਆਂ ਹੁੰਦੀਆਂ, ਸਾਡਾ ਫਰੰਟ ਤੋਂ ਲੈ ਕੇ ਟਰੈਕਟਰ ਦਾ ਬੈਕ ਸਾਈਡ ਤੱਕ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦੱਸ ਦਿੰਦਾ ਭਾਜੀ।
ਹੂੰ ਹੂੰ ਬਾਈ ਇੱਕ ਤੁਹਾਡੀ ਗੱਲ ਵਿੱਚ ਆਪਾਂ ਇੱਥੋਂ ਸ਼ੁਰੂ ਕਰਾਂਗੇ 4x4 ਤੋਂ, ਹੈਨਾ?
ਬਿਲਕੁਲ
4x4 ਮੈਂ ਦੇਖ ਰਿਹਾ, ਦੂਜਿਆਂ ਨੂੰ ਇਹਨਾਂ ਦਾ ਕੀ ਫਰਕ ਹੈਗਾ? ਨਹੀਂ ਆਮ ਦੇਖਦੇ ਕਿ ਪਿੱਛੋਂ PTO ਚੋਂ ਜਿਹੜਾ ਉਹ ਸਿੱਧਾ ਲਿੰਕ ਕੀਤਾ ਹੁੰਦਾ ਹਨਾ ਗੇਅਰ ਦੇ।
ਬਿਲਕੁਲ, ਗੇਅਰ ਦੇ ਵਿੱਚੋਂ ਸਿੱਧੀ ਹਾਂ ਸ਼ਾਫਟ ਹੁੰਦੀ ਆ।
ਹਾਂ, ਤੇ ਇਹਦਾ ਮੈਨੂੰ ਕੁਝ ਫਰਕ ਲੱਗ ਰਿਹਾ, ਇਹ ਕੀ ਫਰਕ ਹੈ ਇਹ ਥੋੜਾ ਪਹਿਲਾਂ ਦੱਸੋ।
ਫਰਕ ਭਾਜੀ ਅੱਜ ਦੇ ਟਾਈਮ 'ਚ ਜਿੱਦਾਂ ਕੀ ਕਹਿੰਦੇ ਆਪਾਂ 4x4 ਨੂੰ ਹੈ ਕਿ ਸਾਡਾ ਜਿਹੜਾ ਹੁੰਦਾ ਆ, ਇੱਕ ਤਾਂ ਸਾਡੇ ਟਰੈਕਟਰ ਦਾ ਗਰਾਊਂਡ ਕਲੀਅਰੈਂਸ ਦੀ ਗੱਲ ਕਰੀਏ, ਜ਼ਮੀਨ ਤੋਂ ਲੈ ਕੇ ਅਗਰ ਟਰੈਕਟਰ ਦੀ ਉਚਾਈ ਤੱਕ ਗੱਲ ਕਰੀਏ, ਸਾਡੇ 4x tractor ਦੀ ਸਾਰੇ ਹੀ ਟਰੈਕਟਰ ਨਾਲੋਂ ਗਰਾਊਂਡ ਕਲੀਅਰੈਂਸ ਜ਼ਿਆਦਾ ਹੈ।
ਹਾਂਜੀ ਹਾਂਜੀ
ਕਾਰਨ ਕੀ ਹੈ ਭਾਜੀ? ਕਿਉਂਕਿ ਇਹਦੀ ਜਿਹੜੀ ਸ਼ਾਫਟ ਹੈ, ਅਗਰ ਤੁਸੀਂ ਇੱਥੇ ਖੜ੍ਹ ਕੇ ਦੇਖੋਗੇ, ਇਸ ਦੀ ਸ਼ਾਫਟ ਤੁਹਾਨੂੰ ਮਾਲੂਮ ਨਹੀਂ ਹੋਣੀ।
ਹਾਂਜੀ ਹਾਂਜੀ।
ਇਸ ਦੀ ਸ਼ਾਫਟ ਹੈਗੀ ਹੈ ਉੱਪਰ ਦੀ ਚੈਂਬਰ ਦੇ ਅੰਦਰ ਦੀ ਇਹਦੀ ਸਪੇਸ ਦਿੱਤੀ ਹੋਈ ਹੈ, ਇਸ ਦੇ ਅੰਦਰ ਅੰਦਰ ਹੀ ਆਉਂਦੀ ਹੈ। ਇਹਦੇ ਨਾਲ ਕੀ ਹੈ, ਇਹਦੀ ਜਿਹੜੀ ਸ਼ਾਫਟ ਹੈ ਮਤਲਬ ਇਹਦੀ ਉਚਾਈ ਜ਼ਿਆਦਾ ਆ। ਬਾਕੀ ਟਰੈਕਟਰਾਂ ਦੀ ਤੁਸੀਂ ਦੇਖੋਗੇ ਗੇਅਰ ਤੋਂ ਲੈ ਕੇ ਇੱਥੇ ਤੱਕ, ਹਾਂ ਬਹੁਤ ਉੱਚਾ, ਔਰ ਸ਼ਾਫਟ ਉਹਨਾਂ ਦੀ ਕਾਫੀ ਨੀਵੀਂ ਹੁੰਦੀ ਹੈ, ਡੈਮੇਜ ਹੋਣ ਦਾ ਖਤਰਾ ਵੀ ਹੁੰਦਾ ਹੈ, ਠੀਕ ਹੈ।
ਹੂੰ ਹੂੰ ਉੱਚਾ, ਬਹੁਤ ਉੱਚਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇਹ ਸਾਡੀ ਇੰਡੀਪੈਂਡੈਂਟ ਹੀ ਅੰਦਰ ਅੰਦਰ ਵਰਕ ਕਰਦੀ ਹੈ, ਮਤਲਬ ਅੰਦਰ ਹੀ ਘੁੰਮਣਾ ਇਹਨੇ।
ਹੂੰ
ਦੂਜੀ ਚੀਜ਼ ਭਾਜੀ 4x4 ਦੀ ਜਿਹੜੀ ਸਾਡੀ ਤਕਨੀਕ ਹੈ, ਤਾਂ ਸਾਡਾ ਟਰੈਕਟਰ 4x4 ਤੁਸੀਂ ਅਗਰ ਦੇਖੋਗੇ ਕਿ ਸਾਡਾ ਬੈਵਲ ਗੇਅਰ ਟੈਕਨੋਲੋਜੀ ਚ ਆਉਂਦਾ।
ਹੂੰ ਹੂੰ
ਬਾਕੀ ਕੰਪਨੀਆਂ ਭਾਜੀ ਤੁਹਾਨੂੰ ਜ਼ਿਆਦਾਤਰ ਕੀ ਕਰਦੀਆਂ ਨੇ, ਕ੍ਰੋਸ ਦੇ ਵਿੱਚ ਇੱਥੇ ਗੇਅਰ ਦਿੱਤਾ ਤਾਂ ਉਹ ਸਾਈਡ ਦੇ ਉੱਤੇ ਕ੍ਰੋਸ ਦੇ ਦਿੰਦੀਆਂ ਨੇ, ਸ਼ਾਫਟ ਦੇ ਨਾਲ ਸੈਂਟਰ 'ਚ ਗੇਅਰ ਔਰ ਸਾਈਡਾਂ 'ਤੇ ਕ੍ਰੋਸ ਦੇ ਦਿੰਦੀਆਂ ਨੇ।
ਹਾਂਜੀ ਹਾਂਜੀ। ਹੂੰ ਹੂੰ
ਬਟ ਸਾਡੇ ਟਰੈਕਟਰ ਵਿੱਚ ਕੀ ਆ, ਬੈਵਲ ਗੇਅਰ ਟੈਕਨੋਲੋਜੀ। ਇੰਡੀਆ ਵਿੱਚ ਵੀ ਆਪਾਂ ਗੱਲ ਕਰੀਏ ਤਾਂ ਅਗਰ ਫਸਟ ਟਾਈਮ ਆਈ ਸੀ ਬੈਵਲ ਗੇਅਰ ਟੈਕਨੋਲੋਜੀ ਤਾਂ kubota ਲੈ ਕੇ ਹੀ ਆਈ ਹੈ।
ਹੂੰ
ਅਗਰ ਟਰੈਕਟਰ ਦੀ ਵੀ ਗੱਲ ਕਰੀਏ ਤਾਂ ਟਰੈਕਟਰ ਵਿੱਚ ਹੀ kubota tractor ਹੀ ਲੈ ਕੇ ਆਈ ਹੈ ਬੈਵਲ ਗੇਅਰ ਟੈਕਨੋਲੋਜੀ।
ਠੀਕ ਹੈ ਜੀ।
ਇਹਦਾ ਫਾਇਦਾ ਜ਼ਿਮੀਂਦਾਰ ਨੂੰ ਕਿੱਥੇ ਭਾਜੀ, ਇਸ ਟਰੈਕਟਰ ਦੇ ਵਿੱਚ ਕੀ ਹੈ, ਇੱਕ ਤਾਂ ਕਟਾਈ ਦੀ ਗੱਲ ਕਰੀਏ, ਕਟਾਈ ਸਭ ਤੋਂ ਵੱਧ ਸਾਡੇ ਟਰੈਕਟਰ ਦੀ ਮਿਲੇਗੀ 4x4 ਵਿੱਚ।
ਅੱਛਾ, 4x4 ਚ।
ਤੁਹਾਨੂੰ ਇੱਕ ਵਾਰ ਆਪਾਂ ਸਟਾਰਟ ਕਰਕੇ ਵੀ ਦਿਖਾ ਦਿੰਦੇ ਹਾਂ,
ਹੂੰ ਹਾਂ, ਕੋਈ ਗੱਲ ਨਹੀਂ ਬਾਈ, ਆਪਾਂ ਦੇਖਦੇ ਹਾਂ, ਆ ਜਾਓ, ਦਿਖਾਓ ਸਾਨੂੰ ਜ਼ਰੂਰ, ਤੇ ਤਾਂ ਕਿ ਸਾਨੂੰ ਪਤਾ ਲੱਗੇ ਵੀ।
ਠੀਕ ਹੈ, ਆਪਾਂ ਸਟਾਰਟ ਕਰਕੇ ਤੁਹਾਨੂੰ ਇਸ ਟਰੈਕਟਰ ਦਾ ਦਿਖਾ ਦਿੰਦੇ ਹਾਂ। ਚਾਬੀ ਕਿੱਥੇ ਇਹਦੀ?
ਦੋਸਤੋ ਇਹ ਟਰੈਕਟਰ ਬਾਈ ਆਪਾਂ ਨੂੰ ਦੇਖਦੇ ਹਾਂ, ਹੁਣ ਸਟਾਰਟ ਕਰਕੇ ਵੀ ਦੇਖਦੇ ਹਾਂ, ਤੇ ਖੜਨੀ ਵੀ ਟਰੈਕਟਰ ਦੀ ਬੜੀ ਸੋਹਣੀ ਆ। ਬਾਕੀ ਕਹਿੰਦੇ ਵੀ ਟਰੈਕਟਰ ਦਾ ਖੇਤ 'ਚ ਆ ਕੇ ਪਤਾ ਲੱਗਦਾ, ਉਹ ਜਿਵੇਂ ਬਾਈ ਦੱਸ ਰਿਹਾ, ਤਾਂ ਇਹ ਵੀ ਆਪਾਂ ਪ੍ਰੈਕਟੀਕਲ ਵੀ ਕਿਤੇ ਦੇਖਾਂਗੇ ਜ਼ਰੂਰ, ਪਰ ਜਿਵੇਂ ਬਾਈ ਦੱਸ ਰਹੇ ਹੋ ਆਪਾਂ ਇੱਕ ਵਾਰੀ ਖੂਬੀਆਂ ਕੀ ਨੇ ਉਹ ਦੇਖ ਲਈਏ। ਦੇਖੋ ਜੀ, ਬਾਈ ਇਹ ਤਾਂ ਐਂ ਲੱਗਦਾ ਮੈਂ ਕੋਈ ਕਾਰ ਸਟਾਰਟ ਕੀਤੀ ਹੁੰਦੀ ਹੈ, ਟਰੈਕਟਰ ਵਾਲੀ ਆਵਾਜ਼ ਹੀ ਨਹੀਂ ਲੱਗਦੀ।
ਕਾਰ ਸਟਾਰਟ ਕੀਤੀ, ਬਿਲਕੁਲ ਬਿਲਕੁਲ। ਜਿੱਦਾਂ ਭਾਜੀ ਤੁਹਾਨੂੰ ਮੈਂ ਪਹਿਲਾਂ ਚੀਜ਼ ਦੱਸੀ ਕਿ ਸਾਡਾ ਜਿਹੜਾ ਟਰੈਕਟਰ ਹੈ ਕੰਫਰਟ ਦੇ ਮਾਮਲੇ 'ਚ ਸਭ ਤੋਂ ਟੌਪ ਤੇ ਹੈ।
ਹਾਂਜੀ
ਹੁਣ ਆਪਾਂ ਗੱਲ ਕਰੀਏ ਭਾਜੀ ਟਰੈਕਟਰ ਦੀ ਕਟਾਈ ਦੀ, ਤਾਂ ਤੁਸੀਂ ਫਰੰਟ ਤੋਂ ਅਗਰ ਇਹਦੀ ਟਰਨਿੰਗ ਰੇਡੀਅਸ ਦੇਖੋ ਤਾਂ ਬਾਕੀ ਟਰੈਕਟਰ ਨਾਲੋਂ ਬਹੁਤ ਘੱਟ ਹੈ ਟਰਨਿੰਗ ਰੇਡੀਅਸ, ਮਤਲਬ ਘੱਟ ਜਗ੍ਹਾ ਤੋਂ ਵੀ ਮੁੜ ਜਾਂਦਾ।
ਹਾਂਜੀ ਹਾਂ ਹਾਂ ਦੋਸਤੋ ਦੇਖੋ, ਅੱਜ ਮੈਂ ਬਾਈ ਕਟਾਈ ਕਰ ਰਿਹਾ 4x4 ਤੇ ਇੰਨੀ ਕਟਾਈ ਕਿਸੇ ਹੋਰ ਟਰੈਕਟਰ ਦੀ ਨਹੀਂ ਆਉਂਦੀ, ਬਹੁਤ ਜ਼ਿਆਦਾ ਕਟਾਈ ਆ ਟਰੈਕਟਰ ਦੀ। ਹਾਂਜੀ,
ਅੱਛਾ,
ਔਰ ਆਵਾਜ਼ ਪੱਖੋਂ ਵੀ ਦੇਖੀਏ ਟਰੈਕਟਰ ਬਿਲਕੁਲ ਸਾਇਲੈਂਟ ਆ, ਕੋਈ ਆਵਾਜ਼ ਹੀ ਨਹੀਂ ਹੈਗੀ ਉਸ ਤਰ੍ਹਾਂ ਦੀ, ਜਿਵੇਂ ਆਮ ਟਰੈਕਟਰਾਂ ਦੀ ਬਹੁਤ ਵਾਈਬ੍ਰੇਸ਼ਨ ਆਉਂਦੀ ਹੁੰਦੀ, ਆਵਾਜ਼ ਆਉਂਦੀ ਆ, ਤੇ ਕਾਰ ਵਰਗੀ ਆਵਾਜ਼ ਆ, ਹਨਾ।
ਬਿਲਕੁਲ। ਔਰ ਹਾਂਜੀ ਸਰ,
ਤੇ ਬਾਈ ਹੁਣ ਜਿਵੇਂ ਆਪਣੀ ਇਹ ਗੱਲ ਚੱਲ ਰਹੀ ਸੀਗੀ, ਇੱਕ ਹੀ ਥੋੜ੍ਹਾ ਜਿਹਾ ਜਿਵੇਂ ਕਿ ਬਾਡੀ ਕੰਜਕਟਡ ਆ, ਹਨਾ, ਵੀ ਲਿਮਟਿਡ ਦੀ ਬਾਡੀ ਆ, ਨਹੀਂ ਉਹ ਬਹੁਤ ਲੰਬੇ ਲੰਬੇ ਟਰੈਕਟਰ ਕਈ ਵਾਰ ਕੰਪਨੀਆਂ ਕੱਢ ਦਿੰਦੀਆਂ ਨੇ, ਪਰ ਜੋ ਟਰੈਕਟਰ ਦੇ ਵਿੱਚ ਉਨੀ ਜਾਨ ਹੁੰਦੀ ਨਹੀਂ।
ਬਿਲਕੁਲ ਤੁਹਾਨੂੰ ਬਿਲਕੁਲ ਬਿਲਕੁਲ। ਇਸ ਇੰਜਨ ਦੀ ਅਗਰ ਗੱਲ ਕਰੀਏ ਤਾਂ ਇੰਜਨ ਦੀ ਤੁਹਾਨੂੰ ਮੈਂ ਚੀਜ਼ਾਂ ਦੱਸਾਂਗਾ। ਫਰੰਟ ਦੀ ਤੁਹਾਨੂੰ ਗੱਲ ਕੀਤੀ ਸੀ ਭਾਜੀ, ਬੈਵਲ ਗੇਅਰ ਦਾ ਫਾਇਦਾ ਇੱਕ ਤਾਂ ਕਟਾਈ, ਇਹ ਨਹੀਂ ਕਿ ਤੁਹਾਨੂੰ ਕਟਾਈ ਵਿੱਚ ਹੀ ਸਭ ਤੋਂ ਟੌਪ ਤੇ। ਦੂਜੀ ਚੀਜ਼ ਇਹਦਾ ਫਾਇਦਾ ਇਹ ਆ ਭਾਜੀ, ਜਿਵੇਂ ਅੱਜ ਦੇ ਟਾਈਮ 'ਚ ਆਪਣੇ ਜ਼ਿਮੀਂਦਾਰ ਕੱਦੂ ਵਗੈਰਾ ਕਰਦੇ ਆ, ਪੈਡਲਿੰਗ 'ਚ ਜ਼ਿਆਦਾ ਚਲਾਉਂਦੇ, ਤਾਂ ਉੱਥੇ ਕਰੋਸ ਜਿਹੜਾ ਜ਼ਿਆਦਾ ਟਿਕਾਊਪਨ ਨਹੀਂ ਹੁੰਦਾ ਚਿੱਕੜ ਗਾਰੇ ਵਿੱਚ।
ਜੀ। ਹੂੰ ਹੂੰ
ਬੈਵਲ ਗੇਅਰ ਦਾ ਫਾਇਦਾ ਤੁਹਾਨੂੰ ਉਹ ਹੈ ਭਾਜੀ, ਇਹ ਪੂਰਾ ਸੀਲਡ ਹੈ, ਤੇਲ ਵਿੱਚ ਹਿੱਸਾ ਹੈ ਇਹਦਾ ਫਰੰਟ।
ਅੱਛਾ, ਸਾਰਾ ਹਿੱਸਾ ਤੇਲ 'ਚ ਆ।
ਹਾਂਜੀ, ਇਹ ਤੇਲ ਵਿੱਚ ਹਿੱਸਾ ਹੈ ਇਹਦਾ। ਇਹਦੇ ਨਾਲ ਤੁਸੀਂ ਕੱਦੂ 'ਚ ਜਿੱਦਾਂ ਮਰਜ਼ੀ ਚਲਾਓ, ਵਾਟਰਪ੍ਰੂਫ ਹਿੱਸਾ ਆਪਾਂ ਇਹਨੂੰ ਕਹਿ ਸਕਦੇ ਹਾਂ, ਠੀਕ ਹੈ।
ਠੀਕ ਹੈ ਜੀ, ਸਮਝ ਗਏ ਗੱਲ
ਔਰ ਪਾਵਰ ਸਟੀਅਰਿੰਗ ਦੀ ਗੱਲ ਕਰੀਏ ਭਾਜੀ, ਆਪਣਾ ਬਾਕੀ ਕੰਪਨੀਆਂ ਵੀ ਚਲੋ ਦਿੰਦੀ ਆ ਪਾਵਰ ਸਟੀਅਰਿੰਗ, ਕੁਝ ਕੰਪਨੀਆਂ ਸਿੰਗਲ ਐਕਟਿੰਗ ਪਾਵਰ ਸਟੀਅਰਿੰਗ ਦੇ ਦਿੰਦੀਆਂ।
ਜੀ।
ਆਪਾਂ ਪੈਸਾ ਪੂਰਾ ਪਾਵਰ ਸਟੀਅਰਿੰਗ ਦਾ ਦੇ ਕੇ ਆਉਂਦੇ ਹਾਂ, ਬਟ ਹੁੰਦਾ ਉਹ ਅੱਧਾ ਪਾਵਰ ਸਟੀਅਰਿੰਗ ਆਪਾਂ ਕਹਿ ਸਕਦੇ ਹਾਂ।
ਹੂੰ ਸਹੀ ਹੈ ਜੀ।
ਸਾਡੀ company double acting power steering ਦੇ ਨਾਲ ਤੁਹਾਨੂੰ ਕਵਰਡ ਵੀ ਦੇ ਰਹੀ ਹੈ। ਪਾਵਰ ਸਟੀਅਰਿੰਗ ਦੇ ਜਿਹੜੇ ਸਿਲੰਡਰ ਹੈ ਉਹ ਕਵਰਡ ਹੈ ਭਾਜੀ ਇਹਦੇ, ਬਿਲਕੁਲ, ਠੀਕ ਹੈ।
ਹੂੰ ਕਵਰਡ ਨੇ, ਹਾਂਜੀ, ਦੋਨੇ ਪਾਸੋਂ ਕਵਰਡ ਨੇ।
ਇਹ ਹੈਗਾ ਇਹਦਾ
ਬਿਲਕੁਲ ਦੋਸਤੋ, ਤੁਸੀਂ ਦੇਖੋ ਆਹ ਚੀਜ਼ ਦੇਖੋ ਤੁਸੀਂ, ਕਵਰਡ ਆ ਦੋਨੇ ਪਾਸੋਂ, ਦੋਨਾਂ ਸਾਈਡਾਂ ਤੋਂ ਪਾਵਰ ਜਿਹੜੇ ਹੁੰਦੇ ਹੈਗੇ ਪਾਵਰ ਸਿਲੰਡਰ।
ਦੋਨੋਂ ਸਾਈਡੋਂ ਸਿਲੰਡਰ ਹੁੰਦੇ ਭਾਜੀ, ਠੀਕ ਹੈ।
ਹਾਂ
ਕਟਾਈ ਦੇ ਨਾਲ ਤੁਹਾਨੂੰ ਇੱਕ ਤਾਂ ਕੱਦੂ ਵਿੱਚ ਜਿੱਦਾਂ ਮਰਜ਼ੀ ਚਲਾਓ, ਉਹ ਚੀਜ਼ ਦਾ ਫਾਇਦਾ ਹੋ ਗਿਆ, ਔਰ ਦੂਜਾ ਪਾਵਰ ਸਟੀਅਰਿੰਗ ਜਿਹੜਾ ਹੁੰਦਾ double acting dual acting power steering ਆ ਗਿਆ।
ਹੂੰ
ਉਸ ਤੋਂ ਬਾਅਦ ਅਗਰ ਗੱਲ ਕਰੀਏ ਭਾਜੀ ਟਰੈਕਟਰ ਦੇ ਆਹ ਚੀਜ਼ ਦਾ,
ਹਾਂਜੀ
ਮੈਂ ਤੁਹਾਨੂੰ ਹਜੇ ਬਾਹਰਲੀਆਂ ਚੀਜ਼ਾਂ ਦੱਸ ਰਿਹਾ, ਅੰਦਰ ਵਾਲੀਆਂ ਚੀਜ਼ਾਂ ਹਜੇ ਮੈਂ ਤੁਹਾਨੂੰ ਬਾਅਦ ਚ ਦੱਸੂਗਾ। ਟਰੈਕਟਰ ਦੀਆਂ ਸਪੋਰਟਾਂ ਦੀ ਗੱਲ ਕਰੀਏ ਭਾਜੀ, ਇਹਦੇ ਵਿੱਚ ਡਬਲ ਡਬਲ ਸਪੋਰਟਾਂ ਲੱਗੀਆਂ ਹੋਈਆਂ, ਦੇਖੋ ਕਲੱਚ ਤੋਂ ਲੈ ਕੇ ਫਰੰਟ ਤੱਕ ਦੀਆਂ। ਕਈ ਟਰੈਕਟਰ ਆਪਾਂ ਦੇਖਦੇ ਹਾਂ ਟੋਚਨ ਟੂਚਨ ਵਗੈਰਾ ਪਾਉਂਦੇ ਤਾਂ ਹੋਜ਼ਿੰਗ ਅਲੱਗ ਹੋ ਜਾਂਦੀ ਹੈ, ਠੀਕ ਹੈ।
ਜੀ। ਹਾਂ, ਤੇ ਵਿਚਾਲੇ ਬਿਲਕੁਲ ਬਿਲਕੁਲ, ਹਾਂ।
ਬਟ ਕੰਪਨੀ ਨੇ ਕੀ ਕੀਤਾ, ਇਹਨੂੰ ਡਬਲ ਡਬਲ, ਇਹਦੇ ਅੰਦਰ ਵੀ ਇੱਕ ਤੁਸੀਂ ਦੇਖੋਗੇ, ਹਾਂ, ਇੱਕ ਅੰਦਰ ਵੀ ਦਿੱਤੀ ਹੋਈ ਹੈ ਪਲੇਟ, ਔਰ ਬਾਹਰ ਵੀ ਇਹ ਜਿਹੜੀ ਹੈਵੀ ਪਲੇਟ ਆ ਪੂਰੀ।
ਹੂੰ ਬਿਲਕੁਲ, ਡਬਲ ਅੰਦਰ ਵੀ ਇੱਕ ਇਦਾਂ ਦੇ ਹੀ ਹੈ ਨਾ, ਡਬਲ ਪਲੇਟ। ਹਾਂ ਬਿਲਕੁਲ ਬਿਲਕੁਲ
ਅਗਰ ਇਹਦੀ ਆਪਾਂ ਬਿਲਡ ਕੁਆਲਿਟੀ ਦੀ ਗੱਲ ਕਰੀਏ ਭਾਜੀ, ਇਹ ਨੋਰਮਲ ਬਿਲਡ ਕੁਆਲਿਟੀ ਵੀ ਹੈ ਨਹੀਂ, ਇਹਦੇ ਜਿਹੜਾ ਲੋਹੇ ਦੀ ਕੁਆਲਿਟੀ ਆਪਾਂ ਕਹਿ ਸਕਦੇ ਹਾਂ ਸਭ ਤੋਂ ਟੌਪ ਦੀ ਲੋਹੇ ਦੀ ਕੁਆਲਿਟੀ ਹੈ, ਠੀਕ ਹੈ।
ਜੀ।
ਇਹ ਚੀਜ਼ਾਂ ਭਾਜੀ ਆ ਜਾਂਦੀਆਂ। ਹੁਣ ਇਹਦੀ ਗੱਲ ਕਰਦੇ ਹਾਂ ਭਾਜੀ ਟਰੈਕਟਰ ਦੇ ਇੰਜਨ ਦੀ, ਬਾਕੀ ਟਰੈਕਟਰਾਂ ਨੂੰ ਇਹ ਤੇਲ ਖਰਚਾ ਕਿਵੇਂ ਘਟਾਉਂਦਾ ਔਰ ਪਾਵਰ ਕਿੱਦਾਂ ਜ਼ਿਆਦਾ ਲਾਉਂਦਾ।
ਹੂੰ ਹੂੰ
ਚਾਰ ਸਿਲੰਡਰ ਵਿੱਚ ਇੰਜਨ ਹੈ ਭਾਜੀ ਇਸ ਟਰੈਕਟਰ ਦਾ।
ਠੀਕ ਹੈ ਜੀ।
ਠੀਕ ਹੈ ਜੀ। ਅਗਰ ਤਕਨੀਕ ਦੀ ਗੱਲ ਕਰੀਏ ਭਾਜੀ ਇਹਦੀ, ਤਾਂ ਇਹ ਹੈਗਾ ਇੰਜਨ ECDIS engine.
ਜੀ।
ਟਰੈਕਟਰ ਦੇ ਇਸ ਸਾਈਡ ਤੇ ਲਿਖਿਆ ਹੋਊਗਾ, ਆਹ ਦੇਖੋ, ECDIS, Eco Centre Direct Injection System.
ਇਹਦਾ ਕੀ ਫਰਕ? Okay,
DI ਤੋਂ ਐਡਵਾਂਸ ਟੈਕਨੋਲੋਜੀ ਆਪਾਂ ਕਹਿ ਸਕਦੇ ਹਾਂ।
ਸਮਝ ਗਿਆ ਮੈਂ ਗੱਲ, ਲੇਟੈਸਟ ਟੈਕਨੋਲੋਜੀ ਕਹਿ ਸਕਦੇ ਹਾਂ।
ਠੀਕ ਹੈ ਜੀ। ਬਿਲਕੁਲ, ਇਹ 2015 ਵਿੱਚ ਜਦੋਂ ਕੰਪਨੀ ਨੇ ਮਾਡਲ ਕੱਢਿਆ ਸੀ ਤਾਂ ਇਸੇ ਇੰਜਨ ਵਿੱਚ ਹੀ ਆਇਆ ਸੀਗਾ ਇੰਡੀਆ ਵਿੱਚ ਪਹਿਲਾ ਜਿਹੜਾ ਇੰਜਨ ਕਹਿ ਸਕਦੇ ਆਪਾਂ ECDS ਵਿੱਚ ਵੀ। ਹੁਣ ਵੀ ECDS ਵਿੱਚ ਸਿਰਫ kubota ਇੰਜਨ ਹੀ ਦੇ ਰਹੀ ਹੈ।
ਜੀ ਜੀ ਜੀ।
ਇਹਦਾ ਫਾਇਦਾ ਭਾਜੀ ਜਿੱਦਾਂ ਤੁਹਾਨੂੰ ਦੱਸਿਆ ਹੈ, ਤੇਲ ਖਰਚਾ ਘੱਟ ਔਰ ਪਾਵਰ ਜ਼ਿਆਦਾ ਹੈ।
ਹੂੰ
ਠੀਕ ਹੈ ਜੀ। ਸਾਡੀ ਕੰਪਨੀ ਕੀ ਕੀਤਾ ਹੋਇਆ ਇਹਦੀ ਪਾਵਰ ਵਧਾਉਣ ਵਾਸਤੇ, ਅਗਰ ਆਪਾਂ ਇਹਦੀ ਗੱਲ ਕਰੀਏ ਨੋਜ਼ਲ ਦੀ, ਜਿਹੜੀ ਸਪਰੇਅ ਦਿੰਦੀ ਹੈ ਡੀਜ਼ਲ ਦੀ, ਤੇ ਇਹਦੀ ਬਿਲਕੁਲ 90 ਡਿਗਰੀ ਦੇ ਉੱਪਰ ਹੈ।
ਹੂੰ
ਅਦਰ ਕੰਪਨੀ ਦੇ ਤੁਸੀਂ DI ਦਾ ਇੰਜਨ ਕਿਸੇ ਦਾ ਵੀ ਦੇਖੋਗੇ ਤਾਂ ਉਹਦੀ ਅਗਰ ਨੋਜ਼ਲ ਦੇ ਲੈਵਲ ਦੇਖਾਂਗੇ ਤਾਂ ਉਹ ਟੇਢਾ ਹੁੰਦਾ, ਤਿਕੋਣਾ ਹੁੰਦਾ, ਇੱਕ ਸਾਈਡ ਦੇ ਐਂਗਲ ਦੇ ਡੀਜ਼ਲ ਦੀ ਸਪਰੇਅ ਕਰਦਾ।
ਹੂੰ ਹੂੰ
ਠੀਕ ਹੈ ਜੀ। ਇਸ ਟਰੈਕਟਰ ਦੇ ਸੈਂਟਰ 'ਚ ਹੋਣ ਦਾ ਫਾਇਦਾ ਕੀ ਹੈ ਨੋਜ਼ਲ ਦਾ? ਇਹਨੇ ਜਿੰਨਾ ਵੀ ਡੀਜ਼ਲ ਪਿਸਟਨ ਦੇ ਉੱਪਰ ਸੁੱਟਣਾ ਭਾਜੀ, ਪੂਰਾ ਬਰਾਬਰ ਸੁੱਟਣਾ ਔਰ ਪੂਰਾ ਜਲਦਾ ਆ, ਕਿਉਂਕਿ ਪਿਸਟਨ ਦੇ ਉੱਪਰ ਪੂਰੀ ਮਾਤਰਾ 'ਚ ਇਹਨੇ ਡੀਜ਼ਲ ਸੁੱਟਣਾ, ਹਵਾ ਕੰਪਰੈਸ ਹੋਣੀ ਥੱਲਿਓਂ, ਔਰ ਜਿੰਨਾ ਡੀਜ਼ਲ ਉਹਨੇ ਪਿਸਟਨ ਦੇ ਬਰਾਬਰ ਸੁੱਟਿਆ ਉਹ ਜਲੂਗਾ।
ਜੀ। ਹੂੰ ਹੂੰ
ਸਾਈਡ 'ਤੇ ਹੋਣ ਨਾਲ ਇੱਕ ਸਾਈਡ ਤੋਂ ਫੁਹਾਰਾ ਪੈਂਦਾ, ਉਹਦੇ ਨਾਲ ਕੀ ਹੁੰਦਾ, ਪੂਰਾ ਡੀਜ਼ਲ ਜਿਹੜਾ ਬਰਨ ਨਹੀਂ ਹੁੰਦਾ।
ਹੂੰ
80% 85% ਡੀਜ਼ਲ ਬਰਨ ਹੁੰਦਾ, 10 ਤੋਂ 15% ਜਿਹੜਾ ਕੱਚੇ ਧੂੰਏਂ ਦੇ ਰੂਪ ਵਿੱਚ ਵੀ ਬਾਹਰ ਕੱਢ ਦਿੰਦਾ ਜੀ।
ਹੂੰ ਜੀ ਬਈ, ਇਹ ਆ ਆਈਡੀਆ ਆਪਣਾ ਘੰਟੇ ਦਾ ਕਿੰਨਾ ਤੇਲ ਜਿਹੜਾ ਹੈਗਾ, ਆਪਾਂ ਮੰਨ ਲਓ ਹਲਾਂ ਦੀ ਵਾਹੀ ਕਰਦੇ ਆਪਾਂ, ਕੋਈ ਅੰਦਾਜ਼ਾ ਹੈ?
ਦੇਖੋ, ਕੰਡੀਸ਼ਨ ਹੁੰਦੀ ਭਾਜੀ, ਮੈਂ ਤੁਹਾਨੂੰ ਇੱਕੋ ਰੇਟ ਐਵਰੇਜ ਨਹੀਂ ਕਹਿ ਸਕਦਾ ਕਿ ਸਾਡਾ ਇੰਨਾ ਹੀ ਖਾਂਦਾ।
ਜੀ।
ਕੰਡੀਸ਼ਨ ਇਹ ਹੈ ਭਾਜੀ, ਉਸ ਲੋਡ ਦੇ ਉੱਤੇ ਬਾਕੀ ਟਰੈਕਟਰ ਨਾਲੋਂ 10 ਤੋਂ 15% ਸਾਡਾ ਜਿਹੜਾ ਡੀਜ਼ਲ ਹੈ ਸੇਵ ਕਰਕੇ ਦੇਊਗਾ।
ਦੂਜੇ ਟਰੈਕਟਰਾਂ ਦੇ ਨਾਲੋਂ।
ਹਾਂ, ਅਗਰ ਸਾਡਾ ਜਿਸ ਲੋਡ ਤੇ 6 ਲੀਟਰ ਖਾ ਰਿਹਾ, ਉਸੇ ਲੋਡ ਉੱਤੇ ਅਗਰ ਤੁਸੀਂ ਬਾਕੀ ਟਰੈਕਟਰ ਇਸੇ ਕੈਟਾਗਰੀ ਦੇ ਚਲਾਓਗੇ ਤਾਂ ਉਹ ਲੀਟਰ, ਸਵਾ ਲੀਟਰ ਜਿਹੜਾ 1.5 ਲੀਟਰ ਤੱਕ ਵੀ ਡਿਫਰੈਂਟ ਆ ਜਾਂਦਾ ਜੀ ਤੇਲ ਦਾ।
ਹੂੰ ਬਾਈ ਇੱਕ ਗੱਲ ਹੋਰ ਆ, ਜਿਵੇਂ ਆਪਾਂ ਨਾ ਆਮ ਕਿਸਾਨਾਂ ਦੇ ਵਿੱਚ ਚੁੰਝ ਚਰਚਾ ਹੁੰਦੀ ਹੈ, ਚੁੰਝ ਚਰਚਾ ਮਤਲਬ ਖੁੰਡਾਂ ਤੇ ਬੈਠਦੇ ਹੋ, ਗੱਲਾਂ ਚੱਲਦੀਆਂ ਨੇ ਆਮ ਕਿਸਾਨ ਭਰਾਵਾਂ 'ਚ ਵੀ ਯਾਰ ਆਹ ਕੰਪਨੀ ਟਰੈਕਟਰ ਲੈਣਾ, ਇਹਦਾ ਨਵੀਂ ਕੰਪਨੀ ਆ ਗਈ ਯਾਰ, ਫਲਾਨੀ ਕੰਪਨੀ ਲਾਵਾਂਗੇ, ਇੰਨੇ ਚਿਰ ਤੋਂ ਕਿਸੇ ਮਿਸਤਰੀ ਤੋਂ ਸਮਾਨ ਲੈ ਲਾ, ਕਿਤੋਂ ਮਰਜ਼ੀ ਸਮਾਨ ਲੈ ਲਾ।
ਬਿਲਕੁਲ
ਕਿਉਂਕਿ ਨਵੀਂ ਕੰਪਨੀ ਨੂੰ ਕਿਉਂ ਕਿਸਾਨ ਵੀਰ ਕਿਉਂ ਆਪਣੇ ਟਰੈਕਟਰ ਨੂੰ ਵੱਧ ਲੈਣ, ਵੀ ਕੀ ਇਹ ਸ਼ੋਰਟੀ ਹੈ ਵੀ ਸਮਾਨ ਆ ਜਿਹੜਾ ਜਾਂ ਉਹਦੀ ਰਿਪੇਅਰ ਘੱਟ ਹੈਗੀ ਆ ਤੇ ਸਮਾਨ ਇਹਦਾ ਈਜ਼ੀਲੀ ਮਿਲ ਜਾ ਕਰੂਗਾ?
ਬਿਲਕੁਲ ਬਿਲਕੁਲ, ਜ਼ਿਮੀਂਦਾਰਾਂ ਦੇ ਬਿਲਕੁਲ। ਦੇਖੋ ਭਾਜੀ, ਜਿਸਨੇ ਪੈਸਾ ਲਾਣਾ ਤਾਂ ਇਹ ਚੀਜ਼ ਸੋਚਦਾ ਵੀ ਆ।
ਬਿਲਕੁਲ
ਠੀਕ ਹੈ, ਕਿਉਂਕਿ ਕੁਝ ਕੰਪਨੀ ਸੀਗੀ, ਇੱਕ ਅੱਧੀ ਕੰਪਨੀ ਆਪਾਂ ਕਹਿ ਸਕਦੇ ਇੰਡੀਆ ਵਿੱਚ ਤਾਂ ਕੰਪਨੀ ਆਈ ਸੀ, ਤਾਂ ਇੰਡੀਆ ਵਿੱਚ ਕੁਝ ਟਰੈਕਟਰ ਵੇਚ ਕੇ ਤਾਂ ਉਹ ਕਹਿ ਸਕਦੇ ਆਪਾਂ ਡੀਲਰ ਨਹੀਂ ਬਣੇ ਜਾਂ ਹੁਣ ਹੈਗੇ ਆ।
ਜੀ ਜੀ।
ਤਾਂ ਉਹ ਭਾਜੀ ਟਰੈਕਟਰ ਹੈ 2001 ਵਿੱਚ, ਆਪਣਾ 2009 ਵਿੱਚ ਇੰਡੀਆ ਵਿੱਚ ਆਇਆ ਸੀਗਾ, ਛੋਟੇ ਟਰੈਕਟਰ ਤੋਂ ਲੈ ਕੇ ਸੋਰੀ ਹੈ ਨਾ, ਛੋਟੇ ਟਰੈਕਟਰ 21, 24, 27, ਔਰ ਤੁਸੀਂ ਸਾਊਥ ਸਾਈਡ ਦੇਖੋਗੇ ਤਾਂ ਸਭ ਤੋਂ ਜ਼ਿਆਦਾ ਟਰੈਕਟਰ ਸਾਡਾ ਇਹੀ ਵਿਕ ਰਿਹਾ ਉੱਥੇ।
ਜੀ ਜੀ ਜੀ।
ਠੀਕ ਹੈ। ਪੰਜਾਬ ਵਿੱਚ ਆਪਾਂ ਗੱਲ ਕਰੀਏ ਭਾਜੀ, ਇਹ ਟਰੈਕਟਰ 2015 ਵਿੱਚ ਆਪਾਂ ਲਾਂਚ ਕੀਤਾ ਸੀ 5501।
ਹੂੰ
ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ 4501, 45 HP tractor, ਤਾਂ ਉਹ ਆਪਾਂ ਕੀਤਾ ਸੀਗਾ 17 ਵਿੱਚ ਲਾਂਚ।
ਜੀ ਜੀ।
ਤਾਂ ਜ਼ਿਮੀਂਦਾਰਾਂ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ ਆ।
ਸਪੇਅਰ ਪਾਰਟ ਦੀ ਗੱਲ ਕਰੋ ਭਾਜੀ, ਅੱਜ ਦੇ ਟਾਈਮ 'ਚ ਆਪਣੇ ਜਿਹੜੇ ਪੰਜਾਬ ਵਿੱਚ ਡੀਲਰ ਨੇ ਲਗਭਗ 18 ਡੀਲਰ ਹੈਗੇ ਆ ਭਾਜੀ, ਠੀਕ ਹੈ ਜੀ।
ਜੀ
ਤਾਂ ਸਭ ਕੋਲ ਵੀ ਤੁਸੀਂ ਗੱਲ ਕਰੋਗੇ, ਤੁਸੀਂ ਕਿਸੇ ਜ਼ਿਮੀਂਦਾਰ ਤੋਂ ਪੁੱਛੋਗੇ ਤਾਂ ਪਹਿਲੀ ਗੱਲ ਤਾਂ ਸਪੇਅਰ ਪਾਰਟ ਦੀ ਟਰੈਕਟਰ ਦੀ ਲੋੜ ਨਹੀਂ ਪੈਂਦੀ।
ਜੀ।
5 ਸਾਲ ਦੀ ਵਾਰੰਟੀ ਹੈ ਭਾਜੀ, ਸੁਪਰ ਵਾਰੰਟੀ ਆਪਾਂ ਇੰਜਨ, ਗੇਅਰ, ਲਿਫਟ 5 ਸਾਲ ਦੀ ਸੁਪਰ ਵਾਰੰਟੀ ਆਪਾਂ ਕਹਿ ਸਕਦੇ ਹਾਂ।
5 ਸਾਲ ਦੀ ਗਾਰੰਟੀ।
ਇਹ ਨਹੀਂ ਇਕੱਲੇ ਇੰਜਨ ਦੀ ਹੈ, ਇੰਜਨ, ਗੇਅਰ ਔਰ ਲਿਫਟ ਦੀ। ਕੁਛ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੀ ਮਤਲਬ ਅਲੱਗ ਤੋਂ ਵਾਰੰਟੀ ਹੁੰਦੀ, ਜਿਵੇਂ ਬੈਟਰੀ ਕਹਿ ਸਕਦੇ ਹਾਂ, ਟਾਇਰ ਦੀ ਕਹਿ ਸਕਦੇ ਹਾਂ, ਰਬੜ ਪਾਰਟ ਦੀ ਕਹਿ ਸਕਦੇ ਹਾਂ, ਉਹਦੀ ਅਲੱਗ ਹੈ।
ਠੀਕ ਹੈ। ਹਾਂ, ਸਾਲ ਦੀ ਹੁੰਦੀ ਹੈ ਕਿਸੇ ਦੀ, ਕਿਸੇ ਦੀ 6 ਮਹੀਨੇ ਦੀ ਕਹਿੰਦੇ। ਜੀ ਜੀ ਜੀ। ਹੂੰ
ਇਹਦੇ ਨਾਲ ਕੀ ਹੈ, ਜਿੰਨੇ ਵੀ ਜ਼ਿਮੀਂਦਾਰ ਹੈ ਭਾਜੀ ਲੈ ਰਹੇ ਆਪਣਾ ਸਰਵਿਸ ਪੱਖੋਂ ਬਹੁਤ ਖੁਸ਼ ਨੇ। ਮੋਗਾ ਏਜੰਸੀ 'ਚ ਤੁਸੀਂ ਗੱਲ ਕਰੋ ਭਾਜੀ, ਇਹਨਾਂ ਲਗਭਗ 200 250 ਟਰੈਕਟਰ ਵੇਚ ਚੁੱਕੇ ਨੇ ਔਰ ਜਿੰਨੇ ਵੀ ਜ਼ਿਮੀਂਦਾਰ ਨੇ ਇਹਦੀ ਸਰਵਿਸ ਤੋਂ ਬਹੁਤ ਜ਼ਿਆਦਾ ਖੁਸ਼ ਨੇ।
ਹੂੰ। ਬਈ ਇਹ ਸਾਈਡ ਗੇਅਰ ਨੇ
ਹਾਂਜੀ ਬਿਲਕੁਲ, ਇਹ ਪ੍ਰੋਪਰ ਸਾਈਡ ਗੇਅਰ ਹੈ ਭਾਜੀ, ਹਾਈ ਲੋ ਮੀਡੀਅਮ ਗੇਅਰ ਦੇ ਵਿੱਚ ਹੈ, ਸਿੰਕਰੋਮੈਸ
ਜੀ। ਔਰ ਬਈ ਸੀਟ ਵੀ ਮੈਂ ਦੇਖ ਰਿਹਾ ਕਿ ਦੂਜੇ ਟਰੈਕਟਰਾਂ ਦੇਖਦੇ ਆਮ ਬੜੀ ਕੰਫਰਟੇਬਲ ਸੀਟ ਲੱਗ ਰਹੀ ਹੈ ਮੈਨੂੰ ਦੇਖਣ ਦੇ ਵਿੱਚ, ਹੈ ਨਾ?
ਕੰਫਰਟੇਬਲ, ਬਿਲਕੁਲ ਬਿਲਕੁਲ ਸਰ, ਕੰਫਰਟੇਬਲ ਸੀਟ ਹੈ। ਅਗਰ ਤੁਸੀਂ ਗੇਅਰ ਰੇਂਜ ਦੀ ਗੱਲ ਕਰੋ ਭਾਜੀ, ਇਹਦੇ 12+4 ਸਪੀਡਾਂ ਵਿੱਚ ਗੇਅਰ ਹੈ, 12 ਫਾਰਵਰਡ ਔਰ 4 ਬੈਕ ਵਿੱਚ, ਸਿੰਕਰੋਮੈਸ ਗੇਅਰ ਵਿੱਚ ਆਪਾਂ ਕਹਿ ਸਕਦੇ ਹਾਂ, ਫੁੱਲੀ ਸਿੰਕਰੋਮੈਸ ਗੇਅਰ ਆਪਣਾ, ਪਹਿਲਾ, ਦੂਜਾ, ਤੀਜਾ ਔਰ ਚੌਥਾ ਜਿਹੜਾ
ਅੱਛਾ ਜੀ, ਅੱਛਾ ਜੀ। ਹੂੰ। ਬਾਈ ਇਹ ਇੱਕ ਗੱਲ ਹੋਰ ਆ, ਜਿਵੇਂ ਆਪਾਂ ਤੁਸੀਂ ਗੱਲ ਕਰ ਰਹੇ ਹੋ ਇਹ 55 ਹਾਰਸ ਪਾਵਰ ਦੀ ਆਪਾਂ ਗੱਲ ਕਰਦੇ ਹਾਂ ਨਾ, ਤਾਂ ਕਿੰਨੇ ਜਿਹੜੇ ਹਵਾਈ ਤਾਂ ਆਪਾਂ ਕਹੀਏ ਕਿੰਨੇ ਹਾਲ ਜਿਹੜੇ ਆ ਬੜੇ ਆਸਾਨੀ ਨਾਲ ਇਹ ਖਿੱਚਦਾ ਹੈਗਾ 4x4?
ਜੀ। ਦੇਖੋ 4x4 ਨੂੰ ਤਾਂ ਵੈਸੇ ਕੰਪਨੀਆਂ ਰეკਮੈਂਡ ਕੋਈ ਵੀ ਲਾ ਲਓ 55 ਨੂੰ 13 ਹੀ ਰეკਮੈਂਡ ਕਰਦੀਆਂ ਨੇ, ਬਟ ਕੁਛ ਜ਼ਿਮੀਂਦਾਰ ਹੈਗੇ ਨੇ ਪੰਜਾਬ 'ਚ ਜਿਹੜੇ 15 ਹੱਲਾ ਵੀ ਪਾਈ ਫਿਰਦੇ ਆ, ਬਟ ਹਾਂ 15 ਵੀ ਪਾਈ ਫਿਰਦੇ ਆ, ਮਤਲਬ ਨੋਰਮਲੀ ਆਪਾਂ 13 ਰეკਮੈਂਡ ਕਰਦੇ ਹਾਂ।
ਜੀ। ਹਾਂ ਹਾਂ, ਇਹ ਵੀ ਆ 13 ਹਾਲ।
ਹਾਂਜੀ
ਤੇ ਬਾਈ ਤੋਰਾ ਕਿੰਨਾ ਕੁ ਹੈਗਾ ਟਰੈਕਟਰ ਦਾ?
ਤੋਰਾ ਭਾਜੀ ਹਰ ਇੱਕ ਗੇਅਰ ਦਾ ਮਤਲਬ ਅਲੱਗ ਹੈ। ਅਗਰ ਆਪਾਂ ਕਲਟੀਵੇਸ਼ਨ ਦੀ ਇਹਦੀ ਜਿਹੜੀ ਆਪਾਂ ਤੋਰਾ ਦੇਖੀਏ ਤਾਂ ਲਗਭਗ 9.5 ਕਿਲੋਮੀਟਰ ਦਾ ਤੋਰਾ ਦੂਜੇ ਮੀਡੀਅਮ ਦੀ ਸਪੀਡ ਹੈ ਜਿਹੜੀ, ਔਰ ਜਿਹੜੀ ਵਹਾਈ ਆਪਾਂ ਡੈਪਥ ਵਾਲੀ ਕਰਨੀ ਹੈ ਤਾਂ ਦੂਜੇ ਮੀਡੀਅਮ ਵਿੱਚ ਆਪਾਂ ਵਧੀਆ ਵਹਾਈ ਕਰ ਸਕਦੇ ਹਾਂ।
ਓਕੇ। ਹੂੰ। ਕਿਉਂਕਿ ਬਈ ਮੇਰਾ ਇਹ ਪੁੱਛਣ ਦਾ ਕਾਰਨ ਹੈ, ਆਮ ਜ਼ਿਮੀਂਦਾਰ ਭਰਾ ਜੋ ਜਾਂਦੇ ਨੇ ਤਾਂ ਉਹਦੇ ਵੀ ਟਰੈਕਟਰ ਦਾ ਤੋਰਾ ਕਿੰਨਾ, ਫਲਾਨੇ ਟਰੈਕਟਰ ਜਿੰਨਾ ਹੈਗਾ, ਫਲਾਨੇ ਜਿੰਨਾ ਹੈਗਾ। ਤਾਂ ਮੇਰੇ ਪੁੱਛਣ ਦਾ ਕਾਰਨ ਇਹ ਸੀ ਵੀ ਟਰੈਕਟਰ ਦਾ ਤੋਰਾ ਚੰਗਾ ਉਹਨਾਂ ਟਰੈਕਟਰਾਂ ਦੇ ਮੁਕਾਬਲੇ 'ਚ ਤੁਰਦਾ ਉਹਨਾਂ?
ਹੂੰ ਬਿਲਕੁਲ ਬਿਲਕੁਲ ਸਰ, ਹਰ ਇੱਕ ਟਰੈਕਟਰ ਦਾ ਦੇਖੋ ਗੇਅਰ ਸਪੀਡ ਅਲੱਗ-ਅਲੱਗ ਹੁੰਦੀ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਦੇ ਪਹਿਲੇ ਹਾਈ ਦੇ ਕਿੰਨਾ, ਆਪਣੇ ਦਾ ਕਿੰਨਾ, ਹੋ ਸਕਦਾ ਸਾਡੇ ਦਾ ਪਹਿਲੇ ਹਾਈ ਦਾ ਜ਼ਿਆਦਾ ਹੋਵੇ, ਬਟ ਜੋ ਅਸੀਂ ਰੈਕਮੈਂਡ ਕਰਦੇ ਹਾਂ ਭਾਜੀ ਇਸ ਗੇਅਰ ਵਿੱਚ ਤੋਰੋ ਤਾਂ ਸਾਡਾ ਜਿਹੜਾ ਦੂਜਾ ਮੀਡੀਅਮ ਹੁੰਦਾ ਹੈਵੀ ਲੋਡ ਦੇ ਉੱਤੇ ਆਪਾਂ ਤੋਰਨਾ।
ਬਿਲਕੁਲ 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 ਬਿਲਕੁਲ। ਹੂੰ ਹੂੰ
ਪਹਿਲੇ ਹਾਈ 'ਚ ਵੀ ਆਪਾਂ ਨੋਰਮਲ ਹਾਈ ਜਿੱਦਾਂ ਕਰਦੇ ਆ, ਨੋਰਮਲ ਜ਼ਿਮੀਂਦਾਰ ਆਪਾਂ ਹਾਈ ਕਰਦੇ ਤਾਂ ਪਹਿਲੇ ਹਾਈ ਵਿੱਚ ਵੀ ਵਧੀਆ ਚੱਲਦਾ, ਉਹਦੇ ਵਿੱਚ ਆਪਣਾ 11 ਕਿਲੋਮੀਟਰ ਦਾ ਤੋਰਾ ਆ ਜਾਂਦਾ, ਬਹੁਤ ਜ਼ਿਆਦਾ ਹੁੰਦਾ ਮਤਲਬ।
ਹੂੰ ਹੂੰ ਹੂੰ। ਬਾਈ ਜਿਵੇਂ ਅੱਜ ਕੱਲ੍ਹ ਸੁਪਰ ਸੀਡਰ ਆਪਾਂ ਪਾਉਣੇ ਆ ਹਨਾ, ਟਰੈਕਟਰ ਅਗਲਾ ਕਈ ਵਾਰ ਲੈ ਲੈਂਦਾ, ਅਗਲਾ ਕਹਿੰਦਾ 4x4 ਲੈ ਲਿਆ।
ਹਾਂਜੀ ਸਰ। ਹੂੰ
ਬਹੁਤ ਸਾਰੀਆਂ ਕੰਪਨੀ ਕਈ ਭਰਾਵਾਂ ਨਾਲ ਇੱਦਾਂ ਹੁੰਦੀ ਆ, ਉਹ ਮਗਰ ਪਾ ਲੈਂਦੇ ਆ ਸੁਪਰ ਸੀਡਰ, ਜਾਂ ਤਾਂ ਮੂਹਰੋਂ ਅੱਗੋਂ ਅੱਗੋਂ ਲੱਗਦੇ ਨਹੀਂ ਥੱਲੇ ਉਹ, ਜਾਂ ਤੋਰਦੇ ਆ ਤਾਂ ਮੰਨ ਲਓ ਉੱਥੇ ਟਰੈਕਟਰ ਦਾ ਬੁਰਾ ਹਾਲ ਹੋਈ ਜਾਂਦਾ ਹੁੰਦਾ।
ਹੂੰ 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 ਨਹੀਂ ਨਹੀਂ ਭਾਜੀ, ਸਾਡੇ ਜ਼ਿਆਦਾਤਰ ਪੰਜਾਬ ਵਿੱਚ ਜਿਹੜੇ ਟਰੈਕਟਰ ਵੀ ਗਏ ਜ਼ਿਆਦਾਤਰ ਪਰਫੋਰਮ ਕੀਤੀ ਆ ਤਾਂ ਜ਼ਿਮੀਂਦਾਰਾਂ ਨੂੰ ਤੁਸੀਂ ਪੁੱਛ ਸਕਦੇ ਹੋ ਸੁਪਰ ਸੀਡਰ ਹੀ ਚਲਾਏ ਆ।
ਕੋਈ ਉਹੋ ਜਿਹੀ ਪ੍ਰੋਬਲਮ ਤਾਂ ਨਹੀਂ ਆਊ ਕਿਸਾਨ ਭਰਾ ਨੂੰ ਵੀ ਸੁਪਰ ਸੀਡਰ ਪਾਉਣ? ਜੀ।
8 ਫੀਟ ਦੇ ਸੁਪਰ ਸੀਡਰ ਨਾਲ ਮਤਲਬ ਇਹਦੀ ਅਸੀਂ ਐਵਰੇਜ ਵੀ ਪੁੱਛੀ ਸੀ ਪਰ ਏਕੜ ਦੀ ਕਿੰਨੀ ਹੈ, ਤਾਂ ਜਿੰਨੇ ਵੀ ਜ਼ਿਮੀਂਦਾਰਾਂ ਨੇ ਸਾਰਿਆਂ ਨੇ 5, 4.5, 5 ਔਰ 6 ਦੇ ਵਿੱਚ ਵਿੱਚ ਇਹਨੇ ਪਰ ਏਕੜ ਦੀ ਇਹਦੀ ਜਿਹੜੀ ਐਵਰੇਜ ਆ ਦੱਸੀ ਹੋਈ ਆ, ਮਤਲਬ ਬਾਕੀਆਂ ਨਾਲੋਂ ਕਾਫੀ ਵਧੀਆ ਇਹਨਾਂ ਪਰਫਾਰਮ ਕੀਤਾ ਟਰੈਕਟਰ ਨੇ।
ਹੂੰ।
ਔਰ ਗੱਲ ਕਰੀਏ ਭਾਜੀ ਉਹ 28 ਦੀ ਉਠਾਣ, ਜਿਹੜਾ 4x4 ਹੈ ਸਾਡਾ, ਬਾਕੀ ਟਰੈਕਟਰ 2 ਵੀਲ ਨਾਲੋਂ ਵੀ ਵੈਸੇ ਹੀ ਆਪਾਂ ਫਰੰਟ ਦੀ ਗੱਲ ਕਰੀਏ ਤਾਂ 2.5 ਤੋਂ 3 ਕੁਆਂਟਲ ਜਿਹੜਾ ਵਜ਼ਨ ਹੈ ਉਹ ਜ਼ਿਆਦਾ ਹੁੰਦਾ ਦੇਖਣ 'ਚ ਜ਼ਿਆਦਾ।
ਠੀਕ ਹੈ, ਹੈਵੀ ਆ, ਉਹ ਦੇਖਣ 'ਚ ਹੀ ਲੱਗ ਰਿਹਾ ਹੈਵੀ ਹੈ।
ਹਾਂਜੀ, ਆਹ ਬੰਪਰ ਹੈ ਭਾਜੀ, ਇਹ ਨਾਲ ਦਿੰਦੇ ਆਪਾਂ, ਇਹ ਵੀ 2.5 ਕੁਆਂਟਲ ਦਾ ਬੰਪਰ ਹੈ, ਬਹੁਤ ਵਧੀਆ ਇਹਦੇ ਨਾਲ ਤਾਂ।
ਹਾਂਜੀ ਜੀ ਜੀ ਜੀ। ਕੰਪਨੀ ਕੰਨੋਂ ਹੀ ਆਉਂਦਾ?
ਬਿਲਕੁਲ ਨਹੀਂ, ਕੰਪਨੀ ਨਹੀਂ ਭਾਜੀ, ਇਹ ਮਤਲਬ ਕੋਈ ਵੀ ਹੈ ਡੀਲਰ ਲੋਕਲ ਐਂਡ 'ਤੇ ਆਪਣੇ ਲਵਾ ਕੇ ਦਿੰਦੇ ਹੁੰਦੇ ਆ।
ਓਕੇ ਜੀ ਜੀ ਜੀ।
ਹਾਂਜੀ,
ਤੇ ਬਾਈ ਇੱਕ ਮੈਂ ਤੁਹਾਨੂੰ ਹੋਰ ਪੁੱਛ ਰਿਹਾ ਸੀਗਾ ਵੀ ਜਿਵੇਂ ਇਹਦੀ ਤੁਸੀਂ ਲਾਗਤ, ਇਹਦੀ ਲਾਗਤ ਕਿੰਨੀ ਹੈਗੀ ਹੈ 55 ਹਾਰਸ ਪਾਵਰ ਦੀ?
ਮਤਲਬ ਤੁਸੀਂ ਰੇਟ ਦੀ ਗੱਲ ਕਰ ਰਹੇ ਹੋ?
ਜੀ ਜੀ।
ਰੇਟ ਭਾਜੀ ਜਿਹੜੀ ਆਪਾਂ ਇਹਦੀ MRP ਹੈਗੀ ਹੈ 11,85,000 ਰੁਪਈਆ MRP ਹੈ। ਬਾਕੀ ਮੇਲੇ 'ਤੇ ਕੋਈ ਮੇਰਾ ਵੀਰ ਬੁੱਕ ਕਰਵਾਉਣਾ ਚਾਹੁੰਦਾ, ਆਪਾਂ ਸਪੈਸ਼ਲ ਸਕੀਮ ਦੇ ਦਾਂਗੇ ਉਹਨੂੰ ਕੰਪਨੀ ਨੂੰ।
11,85,000 ਰੁਪਏ। ਜੀ। ਤਾਂ ਦੋਸਤੋ, ਤੁਸੀਂ ਦੇਖਿਆ ਕਿ ਬਾਈ ਹੋਰਾਂ ਨੇ, ਬਾਈ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਬਹੁਤ ਪਿਆਰ ਨਾਲ ਤੇ ਬੜੇ ਨਿਆਰੇ ਨਾਲ ਜਾਣਕਾਰੀ ਦਿੱਤੀ ਆ।
Thank you ਜੀ।
ਟਰੈਕਟਰ ਸਾਨੂੰ ਖੜਾ ਹੀ ਬੜਾ ਮੇਲੇ 'ਚ ਹੀ ਦੋ ਤਿੰਨ ਗੇੜੇ ਕੱਢੇ ਤਾਂ ਸਾਨੂੰ ਬੜਾ ਸੋਹਣਾ ਲੱਗਿਆ। ਤੇ kubota ਜੋ ਦੋਸਤੋ ਜਿੱਥੇ ਜਾਪਾਨ ਆ ਗਿਆ ਤਾਂ ਕਹਿੰਦੇ ਅੱਖਾਂ ਮੀਚ ਕੇ ਭਰੋਸਾ ਜਿਹੜਾ ਪੰਜਾਬੀ ਕਰਦੇ ਵੀ ਜਾਪਾਨ ਦੀ ਜਿਹੜੀ ਟੈਕਨੋਲੋਜੀ ਆ ਉਹ ਬਹੁਤ ਜ਼ਬਰਦਸਤ ਆ ਤੇ ਉਹ ਲਾਂਭਾ ਵੀ ਨਹੀਂ ਹੁੰਦਾ। ਤਾਂ ਜਿਵੇਂ ਬਾਈ ਨੇ ਦੱਸਿਆ ਜਿਸ ਤਰ੍ਹਾਂ ਦੀਆਂ ਖੂਬੀਆਂ ਨੇ, ਤਾਂ ਮੈਂ ਤੁਹਾਨੂੰ ਇਸੇ ਕਰਕੇ ਕਿਹਾ ਵੀ ਝੋਟੇ ਤਾਂ ਹਰੇਕ ਹੀ ਲਗਾਈ ਫਿਰਦੇ ਆ, ਪਰ ਜਿਹੜਾ ਝੋਟਾ ਹੀ ਤੁਹਾਨੂੰ ਅੱਜ ਦਿਖਾਇਆ ਇਹ 'ਚ ਖੂਬੀਆਂ ਵੀ ਬਾਕਮਾਲ ਨੇ। ਤੇ ਉਮੀਦ ਕਰਦੇ ਹਾਂ ਕਿਸਾਨ ਭਰਾਵਾਂ ਨੂੰ ਇਹ ਵੀਡੀਓ ਪਸੰਦ ਆਊਗੀ। ਤੇ ਜਿੰਨੇ ਵੀਰਾਂ ਨੇ ਨਵੇਂ ਟਰੈਕਟਰ ਲੈਣੇ ਨੇ ਤੇ ਬਾਈ ਹੋਰਾਂ ਦਾ ਨੰਬਰ ਆਪਾਂ ਦੇ ਦਾਂਗੇ ਤੁਹਾਨੂੰ, ਤੁਸੀਂ ਸੰਪਰਕ ਕਰ ਲਿਓ ਤੇ ਨਵਾਂ ਟਰੈਕਟਰ ਤੁਸੀਂ ਖਰੀਦ ਸਕਦੇ ਹੋ। kubota ਦਾ ਚੰਗਾ ਟਰੈਕਟਰ ਆ, ਨਵੀਂ ਤਕਨੀਕ ਆ। ਤਾਂ ਜੇਕਰ ਵੀਡੀਓ ਵਧੀਆ ਲੱਗੀ ਹੈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਫੋਲੋ ਕਰ ਲਿਓ। ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।